ਪੰਜਾਬ ਦੇ ਉੱਤੇ ਇੱਕ ਵਾਰ ਫਿਰ ਤੋਂ ਹੜ੍ਹਾਂ ਦਾ ਖਤਰਾ ਮੰਡਰਾ ਰਿਹਾ। ਚਾਰ ਅਕਤੂਬਰ ਤੋਂ ਲੈ ਕੇ ਸੱਤ ਅਕਤੂਬਰ ਤੱਕ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਇਹ ਪ੍ਰੈਡਿਕਸ਼ਨ ਹਿਮਾਚਲ ਦੇ ਲਈ ਵੀ ਹੈ, ਹਰਿਆਣਾ ਦੇ ਲਈ ਵੀ ਹੈ, ਜੰਮੂ ਕਸ਼ਮੀਰ ਦੇ ਲਈ ਵੀ ਹੈ, ਲੇਕਿਨ ਸਭ ਤੋਂ ਜ਼ਿਆਦਾ ਬਾਰਿਸ਼ ਜਿਹੜੀ ਹੈਗੀ ਆ ਹਿਮਾਚਲ ਤੇ ਜੰਮੂ ਦੇ ਵਿੱਚ ਹੋ ਸਕਦੀ ਹੈ ਤੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਬਾਰਿਸ਼ ਹੋ ਸਕਦੀ। ਕਿੰਨੀ ਕਿੰਨੀ ਬਾਰਿਸ਼ ਹੋਏਗੀ ਤੇ ਨੁਕਸਾਨ ਕਿੰਨਾ ਕੁ ਹੋ ਸਕਦਾ ਹੈ, ਇਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੇ ਮੌਸਮ ਵਿਭਾਗ ਦੇ ਡਾਇਰੈਕਟਰ ਸੁਰਿੰਦਰਪਾਲ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਾਲ ਸਾਹਿਬ, ਪ੍ਰੈਡਿਕਸ਼ਨ ਕੀ ਹੈਗੀ ਆ? ਖਤਰਾ ਤਾਂ ਇੱਕ ਵਾਰ ਫਿਰ ਤੋਂ ਮੰਡਰਾਉਂਦਾ ਹੋਇਆ ਦਿਖਾਈ ਦੇ ਰਿਹਾ, ਪ੍ਰੈਡਿਕਸ਼ਨ ਵੀ ਕਰ ਦਿੱਤੀ ਗਈ।
ਹਾਂ, ਦੇਖੋ, ਦੋ ਦੋ ਤਿੰਨ ਚੀਜ਼ਾਂ ਹੈਗੀਆਂ। ਇੱਕ ਤਾਂ ਮੌਨਸੂਨ ਹੈਗਾ ਨੀਚੇ ਗੁਜਰਾਤ ਤੇ ਐਡਜੋਇਨਿੰਗ ਏਰੀਆ ਵਿੱਚ, ਤੇ ਨਾਲ ਨਾਲ ਇੱਕ ਵੈਸਟਰਨ ਡਿਸਟਰਬੈਂਸ ਵੀ ਆ ਰਿਹਾ।
ਹੂੰ
ਤਾਂ ਤਿੰਨ ਚੀਜ਼ਾਂ ਹੈ। ਦੋ ਸਾਡੇ ਡਿਪਰੈਸ਼ਨਸ ਹੈਗੀਆਂ ਬੇ ਆਫ ਬੰਗਾਲ ਅਰਬੀਅਨ ਸੀ ਤੋਂ, ਦੂਜਾ ਤੀਜਾ ਜਿਹੜਾ ਹੈਗਾ ਪੱਛਮੀ ਵਿਖੋਭ ਹੈਗਾ। ਇਹ ਤਿੰਨੋਂ ਮਿਲ ਕੇ ਜਿਹੜਾ ਹੈਗਾ ਚਾਂਸਸ ਹੈਗੇ ਕਿ ਰੇਨਫਾਲ ਹੋਊਗਾ।
ਹੂੰ
ਤਿੰਨ ਦਿਨ ਦਾ ਸਪੈਲ ਹੈਗਾ ਇਹ। ਚਾਰ ਤਰੀਕ ਤੋਂ ਕੋਈ ਸ਼ੁਰੂਆਤ ਹੋਗੀ ਪੰਜਾਬ 'ਚ, ਚਾਰ ਰਾਤ ਤੋਂ।
ਚਾਰ ਰਾਤ ਤੋਂ ਨਾ
ਦਿਨ ਤੋਂ ਵੀ ਚਾਂਸਸ ਹੈਗੇ ਆ ਵੈਸਟਰਨ ਪਾਰਟਸ ਪੰਜਾਬ 'ਚ, ਉਹਦੇ ਅੰਮ੍ਰਿਤਸਰ, ਤਰਨਤਾਰਨ, ਫਿਰ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਇਹਨਾਂ ਇਲਾਕਿਆਂ ਵਿੱਚ ਕੁਝ ਮੀਂਹ ਚਾਰ ਤਰੀਕ ਨੂੰ ਹੈ, ਜ਼ਿਆਦਾ ਨਹੀਂ ਹੈ ਚਾਰ ਨੂੰ।
ਜ਼ਿਆਦਾ। ਹੂੰ
ਫਿਰ ਪੰਜ ਤਰੀਕ ਨੂੰ ਵਧੂਗਾ।
ਅੱਛਾ।
ਪੰਜ ਤਰੀਕ ਨੂੰ ਹੈਵੀ ਰੇਨਫਾਲ ਦੇ ਚਾਂਸਸ ਹੈਗੇ ਆ ਤੇ ਆਪਾਂ ਔਰੇਂਜ ਅਲਰਟ ਵੀ ਰੱਖਿਆ ਹੋਇਆ।
ਹੂੰ
ਪੰਜ ਤਰੀਕ ਨੂੰ ਇਹ ਜਿਹੜੇ ਜ਼ਿਲ੍ਹੇ ਮੈਂ ਤੁਹਾਨੂੰ ਦੱਸੇ ਕਿ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੁਕਤਸਰ ਸਾਹਿਬ, ਫਾਜ਼ਿਲਕਾ, ਬਠਿੰਡਾ, ਮੋਗਾ, ਇਹਨਾਂ ਇਲਾਕਿਆਂ ਵਿੱਚ, ਪਟਿਆਲਾ, ਸੰਗਰੂਰ, ਮਾਨਸਾ, ਇਹਨਾਂ ਇਲਾਕਿਆਂ ਵਿੱਚ ਹੈਵੀ ਰੇਨਫਾਲ ਦਾ ਕਹਿ ਲਓ ਤੁਸੀਂ ਕਿ ਕਰੀਬ ਕਰੀਬ ਇੱਕ ਸੌ ਵੀਹ ਮਿਲੀਮੀਟਰ ਦੇ ਆਸ-ਪਾਸ ਜਿਹੜਾ ਹੈਗਾ ਪੰਜਾਬ 'ਚ, ਜਾਂ ਤੁਸੀਂ ਬਾਰਾਂ ਸੈਂਟੀਮੀਟਰ ਜਾਂ ਉੱਤੇ ਉੱਚੇ ਤੋਂ ਜ਼ਿਆਦਾ ਵੀ ਜਾ ਸਕਦੀ ਹੈ।
ਹੂੰ ਹੂੰ ਕਿੰਨੀ ਕਿੰਨੀ ਕੁ ਬਾਰਿਸ਼ ਹੋ ਸਕਦੀ ਹੈ, ਕਿੰਨੇ ਐਮਐਮ ਪੰਜਾਬ 'ਚ? ਹੂੰ
ਛੇ ਤਰੀਕ ਨੂੰ ਵੀ ਸੇਮ ਸਿਚੁਏਸ਼ਨ ਰਹੂਗੀ। ਐਸਟੀਮੇਟ ਸਾਡਾ ਇੰਨਾ ਹੀ ਹੈਗਾ ਕਿ ਦਸ ਤੋਂ ਬਾਰਾਂ ਸੈਂਟੀਮੀਟਰ ਦਾ ਪੂਰੇ ਪੰਜਾਬ 'ਚ।
ਹਿਮਾਚਲ 'ਚ ਵੀ ਇੰਨੀ ਜ਼ਿਆਦਾ ਹੋਏਗੀ?
ਹਿਮਾਚਲ 'ਚ ਵੀ ਚਾਂਸਸ ਹੈਗੇ ਇਸੇ ਦੌਰਾਨ, ਉੱਥੇ ਵੀ ਹੈਵੀ ਰੇਨਫਾਲ ਦੇ ਤੇ ਇੱਕ ਦੋ ਥਾਵਾਂ ਤੇ ਵੈਰੀ ਹੈਵੀ ਵੀ ਹੋ ਸਕਦਾ ਉੱਥੇ, ਤਾਂ ਉੱਥੇ ਵੀ ਹੈਗਾ।
ਹੂੰ ਅੱਛਾ।
ਇਹਨਾਂ ਇਹ ਪੰਜ ਤੇ ਪੰਜ, ਛੇ ਤੇ ਸੱਤ ਤਰੀਕ, ਸੱਤ ਤਰੀਕ ਨੂੰ ਕੁਝ ਘਟੂਗਾ, ਲੇਕਿਨ ਤਿੰਨ ਦਿਨ ਤੁਸੀਂ ਲੈ ਕੇ ਚੱਲੋ ਕਿ ਕੰਟੀਨਿਊ ਕਰੂਗਾ ਸਪੈਲ।
ਹੂੰ ਅੱਛਾ, ਪਰ ਪਹਾੜੀ ਏਰੀਆ ਜਾਂ ਫਿਰ ਜਿਵੇਂ ਹਿਮਾਚਲ ਜਾਂ ਜੰਮੂ ਕਸ਼ਮੀਰ ਦਾ ਇਫੈਕਟ ਮੋਸਟਲੀ ਪੰਜਾਬ ਤੇ ਵੀ ਪੈਂਦਾ, ਕਿਉਂਕਿ ਪਾਣਾ ਪਾਣੀ ਜਿਹੜਾ ਇਕੱਠਾ ਹੋ ਕੇ ਡੈਮਾਂ ਦੇ ਜ਼ਰੀਏ ਫਿਰ ਪੰਜਾਬ 'ਚ ਆਉਂਦਾ, ਉਹਦੇ ਨਾਲ ਨੁਕਸਾਨ ਹੁੰਦਾ।
ਬਿਲਕੁਲ ਬਿਲਕੁਲ, ਤੁਸੀਂ ਠੀਕ ਕਿਹਾ ਕਿ ਜੰਮੂ ਕਸ਼ਮੀਰ ਤੇ ਹਿਮਾਚਲ ਦਾ ਅਸਰ ਜ਼ਰੂਰ ਪਊਗਾ, ਇਸ ਵਾਰ ਵੀ ਪਊਗਾ।
ਹੂੰ
ਪਾਣੀ ਜਿਹੜਾ ਆਊਗਾ ਉੱਪਰੋਂ ਵੀ, ਕਿਉਂਕਿ ਹੈਵੀ ਰੇਨਫਾਲ ਦੇ ਚਾਂਸਸ ਹੈਗੇ ਆ ਔਰ ਆਲਰੇਡੀ ਪਾਣੀ ਪਹਿਲਾਂ ਵੀ ਕਾਫੀ ਮੌਨਸੂਨ ਦਾ ਕਾਫੀ ਪਾਣੀ ਰਿਹਾ, ਉਹਦੇ ਕਰਕੇ ਤਿਆਰੀ ਦੀ ਜ਼ਰੂਰਤ ਹੈਗੀ ਹੈ।
ਹੂੰ
ਤੁਹਾਨੂੰ ਕਨੋ ਮਤਲਬ ਅਵੇਅਰ ਰਹਿਣਾ ਪਊਗਾ ਤੇ ਸਾਨੂੰ ਵਿਜੀਲੈਂਟ ਰਹਿਣਾ ਪਊਗਾ, ਉਹ ਬਹੁਤ ਜ਼ਰੂਰੀ ਹੈਗਾ।
ਮੀਟਿੰਗ ਹੋਈ ਹੈ ਤੁਹਾਡੀ ਕੋਈ ਬੀਬੀਐਮਬੀ ਨਾਲ, ਪੰਜਾਬ ਇਰੀਗੇਸ਼ਨ ਡਿਪਾਰਟਮੈਂਟ?
ਹਾਂ, ਬਿਲਕੁਲ ਬਿਲਕੁਲ, ਮੀਟਿੰਗਾਂ ਰੈਗੂਲਰ ਚੱਲੀਆਂ ਹੋਈਆਂ। ਕੱਲ ਵੀ ਪੰਜਾਬ ਨਾਲ ਹੋਈ ਸੀਗੀ, ਅੱਜ ਬੀਬੀਐਮਬੀ ਨਾਲ ਵੀ ਮੀਟਿੰਗ ਸੀਗੀ।
ਹੂੰ
ਤਾਂ ਕੁੱਲ ਮਿਲਾ ਕੇ ਤਿੰਨ ਦਿਨ ਤੁਸੀਂ ਲੈ ਕੇ ਚਲੋ, ਪੰਜ ਤੇ ਛੇ ਔਰ ਸੱਤ ਤਰੀਕ, ਇਹ ਮੌਸਮ ਕੁਝ ਖਰਾਬ ਰਹੂਗਾ ਤੇ ਹੈਵੀ ਰੇਨਫਾਲ ਕਈ ਥਾਵਾਂ ਤੇ ਪੰਜਾਬ ਹਰਿਆਣਾ ਵਿੱਚ ਚਾਂਸਸ ਹੈਗੇ।
ਅੱਛਾ, ਜਿਹੜੀ ਤੁਸੀਂ ਪ੍ਰੈਡਿਕਸ਼ਨ ਕੀਤੀ ਆ, ਹੁਣ ਕੀਤੀ ਹੈ, ਲੇਕਿਨ ਇਸ ਤੋਂ ਪਹਿਲਾਂ ਵੀ ਕੀਤੀ ਸੀਗੀ, ਉਹ ਉੱਤੇ ਬੜੇ ਸਵਾਲ ਵਿਧਾਨ ਸਭਾ ਦੇ ਅੰਦਰ ਵੀ ਚੱਕੇ ਗਏ ਸੀਗੇ। ਉਹ ਸਵਾਲ ਠੀਕ ਨੇ? ਉੱਨੀ ਸੌ ਪਰਸੈਂਟ ਕਹਿੰਦੇ ਜ਼ਿਆਦਾ ਬਾਰਿਸ਼ ਆ ਗਈ ਪ੍ਰੈਡਿਕਸ਼ਨ ਤੋਂ, ਇਹ ਕੀ ਸੀਗਾ ਸਰ
ਦੇਖੋ, ਡਾਟਾ ਅੰਕੜੇ ਮੇਰੀ ਨੌਲੇਜ ਨਹੀਂ ਹੈਗੇ, ਲੇਕਿਨ ਮੈਂ ਕਹਿੰਦਾ ਕਿ ਸਾਡੇ ਮਹਿਕਮੇ ਨੇ ਨਾ ਕੇਵਲ ਮੌਨਸੂਨ ਦੌਰਾਨ ਬਲਕਿ ਮੌਨਸੂਨ ਤੋਂ ਬੜੇ ਪਹਿਲਾਂ ਅਪ੍ਰੈਲ 'ਚ ਆਪਾਂ ਇੰਡੀਕੇਟ ਕੀਤਾ ਸੀਗਾ ਕਿ ਮੌਨਸੂਨ ਇਸ ਵਾਰੀ ਜਿਹੜਾ ਹੈਗਾ ਨਾਰਮਲ ਤੋਂ ਜ਼ਿਆਦਾ ਰਹੂਗਾ, ਚੰਗਾ ਰਹੂਗਾ।
ਜਿਹੜੀ ਉਹਨਾਂ ਨੇ ਦਿੱਤੇ ਆ? ਹੂੰ
ਫਿਰ ਆਪਾਂ ਮਈ 'ਚ ਵੀ ਸਾਰਿਆਂ ਜਿੰਨੇ ਵੀ ਸਰਕਾਰਾਂ ਸੀਗੀਆਂ, ਤਮਾਮ ਜਿੰਨੇ ਵੀ ਜਰੀਏ ਸੀਗੇ, ਉਹਨਾਂ ਸਾਰਿਆਂ ਨੂੰ ਦੱਸਿਆ ਸੀਗਾ।
ਰਿਟਨ ਇੰਟੀਮੇਸ਼ਨ ਕੀਤੀ ਸੀ।
ਬਿਲਕੁਲ ਬਿਲਕੁਲ, ਸਾਰਾ ਆਪਾਂ ਦਿੱ ਭੇਜਿਆ ਸੀਗਾ। ਉਹਦੇ ਬਾਅਦ ਨਾਲ ਨਾਲ ਫਿਰ ਆਪਾਂ ਜਿਹੜਾ ਹੈਗਾ ਜਿਹੜੇ ਰੂਟੀਨ ਬੁਲੇਟਿਨ ਸਾਡੇ ਹੁੰਦੇ, ਚਾਹੇ ਉਹ ਛੇ ਘੰਟੇ ਦੀ ਫੋਰਕਾਸਟ ਹੈ, ਚਾਹੇ ਉਹ ਦਸ ਦਿਨ ਦੀ ਫੋਰਕਾਸਟ ਹੈ, ਚਾਹੇ ਉਹ ਮਹੀਨੇ ਦੀ ਫੋਰਕਾਸਟ ਹੈ, ਬੜਾ ਰੈਗੂਲਰ ਸਾਡਾ ਅਪਡੇਟ ਜਿਹੜਾ ਹੈਗਾ ਸਰਕਾਰਾਂ ਨੂੰ ਜਾਂਦਾ ਰਿਹਾ।
ਹੂੰ
ਆਪਾਂ ਇਹਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਬੜਾ ਟਾਈਮਲੀ। ਲੇਕਿਨ ਇਹ ਜਿਹੜਾ ਹੁੰਦਾ ਹੈ ਕਿ ਦੇਖੋ, ਇਹਦੇ ਵਿੱਚ ਕੀ ਹੁੰਦਾ ਹੈ ਕਿ this has to be a systematic continuous process.
ਹੂੰ
ਇਹਦੇ ਵਿੱਚ ਸਾਰਿਆਂ ਨੂੰ ਲਗਾਤਾਰ ਕੰਟੀਨਿਊਸ ਕੰਮ ਕਰਨਾ ਪੈਂਦਾ ਹੈ।
ਹੂੰ
ਜਦੋਂ ਕੋਈ ਇਵੈਂਟ ਆਉਂਦਾ ਹੈ ਤਦੋਂ ਹੀ ਆਪਾਂ ਕਰਾਂਗੇ ਤਾਂ ਔਖਾ ਹੋ ਜਾਂਦਾ ਫਿਰ।
ਫ੍ਰੀਕੁਐਂਟਲੀ ਮੀਟਿੰਗਸ ਨਹੀਂ ਹੋਈਆਂ ਸੀ ਪਹਿਲਾਂ ਜਿੰਨੀਆਂ ਹੋਣੀਆਂ ਚਾਹੀਦੀਆਂ, ਜਿੰਨੀਆਂ ਹੁਣ ਹੋ ਰਹੀਆਂ ਐਜ਼ ਕੰਪੈਰੀਟਿਵ ਹੁਣ ਜਿਹੜੀ ਚਾਰ ਤੋਂ ਲੈ ਕੇ ਸੱਤ ਤੱਕ।
ਦੇਖੋ, ਜਿਹੜਾ ਹੈਗਾ ਬਹੁਤ ਲੋੜ ਹੈਗੀ ਇਸ ਚੀਜ਼ ਦੀ, ਉਨਾ ਹੈ ਨਹੀਂ ਜਿੰਨਾ ਹੋਣਾ ਚਾਹੀਦਾ ਇੰਟਰੈਕਸ਼ਨ ਜਿਹੜਾ ਹੈਗਾ, ਕਿਉਂਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਕੀ ਵਾਟਰ ਰਿਸੋਰਸ ਕਰ ਰਿਹਾ, ਕੀ ਰੈਵਨਿਊ ਦਾ, ਡਿਜ਼ਾਸਟਰ ਮੈਨੇਜਮੈਂਟ ਕੀ ਉਹਨਾਂ ਦਾ ਐਕਸਪੈਕਟੇਸ਼ਨ ਹੈਗੀ ਹੈ, ਕੀ ਉਹਨਾਂ ਨੂੰ ਚਾਹੀਦਾ।
ਹੂੰ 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 ਹੂੰ
ਤਦੋਂ ਹੀ ਤਾਂ ਆਪਾਂ ਫਿਰ ਆਪਣਾ ਆਪਣਾ ਸਰਵਿਸ ਜਿਹੜਾ ਹੈਗਾ, ਸਾਡਾ ਵੀ ਜਿਹੜਾ ਹੈਗਾ ਸਿਸਟਮ ਸੁਧਾਰਾਂਗੇ।
ਹੂੰ
This has to be a continuous and regular process. ਉਹ ਨਹੀਂ ਹੈਗਾ, ਉਹਦੀ ਬਹੁਤ ਲੋੜ ਹੈਗੀ ਹੈ, ਕਿਉਂਕਿ ਬੜਾ ਇੰਪੋਰਟੈਂਟ ਏਰੀਆ ਹੈਗਾ।
ਹੂੰ ਹੂੰ ਹੂੰ
Without climate and this warn early warning system ਅੱਜਕੱਲ ਦੇ ਟਾਈਮ 'ਚ ਮੈਨੂੰ ਲੱਗਦਾ ਬਹੁਤ ਔਖਾ ਹੈ।
ਲੈਸ ਕੋਆਰਡੀਨੇਸ਼ਨ ਦਾ ਰਿਜ਼ਲਟ ਕਹਿ ਸਕਦੇ ਹਾਂ ਇਸ ਨੂੰ?
ਮੈਂ ਇਹ ਤਾਂ ਨਹੀਂ ਕਹਿੰਦਾ ਕਿ ਚਲੋ ਫਾਲਟ ਫਾਈਂਡਿੰਗ ਨਹੀਂ ਹੈਗਾ, ਲੇਕਿਨ ਇਹ ਮੈਂ ਜ਼ਰੂਰ ਕਹਿੰਦਾ ਹੈ ਕਿ ਬਹੁਤ ਲੋੜ ਹੈਗੀ ਹੈ ਇਹਦੀ, ਕਿਉਂਕਿ ਅਗਰ ਤੁਸੀਂ ਵਰਕ ਕਰਨਗੇ ਕਿ ਅਰਲੀ ਵਾਰਨਿੰਗ ਜਾਂ ਫੋਰਕਾਸਟ ਕਿੱਦਾਂ ਦਾ ਹੈ, ਮੀਂਹ ਕਿੱਦਾਂ ਦਾ ਪਊਗਾ, ਮੀਂਹ ਜਦੋਂ ਆਊਗਾ, ਮੀਂਹ ਪਊਗਾ, then other thing starts ਕਿ ਸਾਨੂੰ ਕਨਾਲ 'ਚ ਕਿੰਨਾ ਪਾਣੀ ਆਊਗਾ ਤੇ ਅਦਰ ਥਿੰਗ।
ਹੂੰ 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 ਹੂੰ
ਤਾਂ ਮੈਨੂੰ ਲੱਗਦਾ ਕਿ ਜਿੰਨੀਆਂ ਵੀ ਸਾਡੀਆਂ ਏਜੰਸੀਜ਼ ਹੈਗੀਆਂ, ਬਹੁਤ ਲੋੜ ਹੈ ਬੈਠ ਕੇ ਕੰਮ ਕਰਨੇ ਦੀ।
ਹੂੰ
ਔਰ ਮੈਨੂੰ ਲੱਗਦਾ ਮੌਨਸੂਨ ਆਪਾਂ ਨੂੰ ਵੀਕਲੀ ਬੈਠਣਾ ਚਾਹੀਦਾ।
ਹੂੰ ਚਾਹੇ ਆਨਲਾਈਨ ਹੀ ਹੋਵੇ ਮੀਟਿੰਗ।
ਉਹ ਫਿਰ ਇਹ ਹੋ ਜਾਂਦਾ, ਹਾਂ, ਆਨਲਾਈਨ ਮੀਟਿੰਗ ਹੋ ਜਾਏ, ਉਹਦਾ ਇਹ ਹੁੰਦਾ ਕਿ ਸਾਨੂੰ ਵੀ ਪਤਾ ਲੱਗਦਾ ਕਿ ਆਪਾਂ ਕੀ ਦਿੱਤਾ ਸੀਗਾ, ਕੀ ਐਕਚੁਅਲ ਗਰਾਊਂਡ ਤੇ ਉਹਨਾਂ ਨੂੰ ਫੀਲ ਹੋਇਆ, ਕੀ ਹੋਰ ਇਹਦੇ ਚ ਹੋ ਸਕਦਾ ਹੈ।
ਹੂੰ ਹੂੰ
ਤਾਂ ਮੈਨੂੰ ਲੱਗਦਾ ਉਹ ਬਹੁਤ ਬਹੁਤ ਜ਼ਿਆਦਾ ਗੈਪ ਹੈਗਾ ਇਹਦੇ ਵਿੱਚ ਜੀ।
ਤਾਂ ਤੁਸੀਂ ਹੁਣ ਤਾਂ ਇੰਟੀਮੇਸ਼ਨ ਕਰਤੀ ਪੰਜਾਬ ਨੂੰ?
ਜੀ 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 ਬਿਲਕੁਲ ਕਰਦੀ ਹੈ। ਹੁਣ ਤਾਂ ਆਪਾਂ ਤੁਹਾਡੇ ਥਰੂ ਵੀ, ਮੀਡੀਆ ਵੀ ਇੱਕ ਚੈਨਲ ਹੈਗਾ, ਕਿ ਤਿੰਨ ਦਿਨ ਮੀਂਹ ਪਊਗਾ, ਲੇਕਿਨ ਇਹਦੀ ਲੋੜ ਹੈਗੀ ਹੈ ਜਿੱਦਾਂ ਮੈਂ ਪਹਿਲਾਂ ਕਿਹਾ ਜੀ।
ਹੂੰ ਧੰਨਵਾਦ ਜੀ ਗੱਲ।
Thank you.
ਤਾਂ ਹੁਣ ਜਿਹੜਾ ਚਾਰ ਅਕਤੂਬਰ ਤੋਂ ਲੈ ਕੇ ਸੱਤ ਅਕਤੂਬਰ ਤੱਕ ਬਾਰਿਸ਼ ਹੋ ਸਕਦੀ ਹੈ ਤੇ ਹੈਵੀ ਬਾਰਿਸ਼ ਹੋ ਸਕਦੀ ਹੈ, ਜਿਹਦੇ ਨਾਲ ਨੁਕਸਾਨ ਵੀ ਹੋ ਸਕਦਾ। ਇਸ ਲਈ ਪਹਿਲਾਂ ਤੋਂ ਹੀ ਮੀਟਿੰਗਾਂ ਦਾ ਸਿਲਸਿਲਾ ਵੀ ਚੱਲ ਰਿਹਾ ਤੇ ਨਾਲ ਨਾਲ ਡਿਪਾਰਟਮੈਂਟਾਂ ਨੂੰ ਅਵੇਅਰ ਵੀ ਇਸ ਨੂੰ ਲੈ ਕੇ ਕੀਤਾ ਜਾ ਰਿਹਾ। ਮੌਸਮ ਵਿਭਾਗ ਵੱਲੋਂ ਇਹ ਦਾਅਵਾ ਕੀਤਾ ਗਿਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।